ਨੀ ਪਿੰਡ ਵਿੱਚ ਆਹ ਕੀ ਭਾਣਾ ਵਰਤ ਗਿਆ? ਨੀ ਕੀ ਹੋ ਗਿਆ? ਨੀ ਉਹ ਲੰਬੜਾਂ ਦੀ ਛੇਤੀ ਬੋਲ, ਮੇਰਾ ਕਾਲੂ ਦਾ ਮੂੰਹ ਲਵਾਉਂਦਾ। ਨੀ ਕੱਲ੍ਹ ਲੰਬੜਾਂ ਦੀ ਨੂੰਹ ਨੂੰ ਫੂਕਣ ਲੱਗੇ ਸੀ।
ਨੀ ਮੈਂ ਮਰ ਜਾਂ।
ਅੱਜ ਕੁਰਾਲੀ ਨੇੜਲੇ ਪਿੰਡ ਪਡਿਆਲਾ ਵਿਖੇ ਸਥਿਤ ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫਾਰ ਵੂਮੈਨ ਵਿਖੇ tiyan ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਵਿਸ਼ੇਸ਼ ਤੌਰ ਤੇ ਕਾਲਜ ਦੇ ਚੇਅਰਮੈਨ ਸ਼੍ਰੀ ਗੁਰਪ੍ਰਤਾਪ ਪਡਿਆਲਾ ਵਿਸ਼ੇਸ਼ ਤੌਰ ਤੇ ਪੁੱਜੇ। ਕਾਲਜ ਅਧੀਨ ਚੱਲ ਰਹੇ ਵੱਖ-ਵੱਖ ਕੋਰਸਾਂ ਤਹਿਤ ਸਿਲਾਈ ਕਢਾਈ ਦੇ ਕੋਰਸ ਪੂਰਾ ਕਰ ਚੁੱਕੀਆਂ ਲੜਕੀਆਂ ਨੂੰ ਸਰਟੀਫਿਕੇਟ ਅਤੇ ਸਿਲਾਈ ਕਢਾਈ ਮਸ਼ੀਨਾਂ ਵੰਡੀਆਂ ਗਈਆਂ। ਇਸ ਤੋਂ ਇਲਾਵਾ ਇਸ ਕਾਲਜ ਦੇ ਵਿੱਚ tiyan ਦੇ ਤਿਉਹਾਰ ਮੌਕੇ ਵੱਖ-ਵੱਖ ਗਤੀਵਿਧੀਆਂ ਕਰਵਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਲੜਕੀਆਂ ਦੇ ਵਿੱਚੋਂ ਮਿਸ ਤੀਜ ਅਤੇ ਮਿਸ ਫਰੈਸ਼ਰ ਵੀ ਚੁਣੀਆਂ ਗਈਆਂ। ਆਓ ਵੇਖਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਲਾਈਵ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਗੁਰਪ੍ਰਤਾਪ ਪਡਿਆਲਾ ਨਾਲ, ਉਹਨਾਂ ਹੋਰ ਕੀ ਕਿਹਾ ਇਸ ਪ੍ਰੋਗਰਾਮ
ਲੰਮੀਆਂ ਟਾਹਲੀਆਂ ਵੇ ਕੋਈ ਵਿੱਚ ਗੁਜਰੇਂਦੀ, ਪੀਂਘ ਮਾਹੀਆ ਹਾਣੀਆਂ ਵੇ ਕੋਈ ਵਿੱਚ ਗੁਜਰੇਂਦੀ ਪੀਂਘ ਓਏ। ਝੂਟੇ ਝੁਟੇਂਦੇ ਦੋ ਜਣੇ ਵੇ ਕੋਈ ਆਸ਼ਿਕ ਦੇਵਾ ਚੂਕ ਮਾਹੀਆ ਹਾਣੀਆਂ ਵੇ ਕੋਈ ਆਸ਼ਿਕ ਦੇਵਾ ਚੂਕ ਓਏ। ਝੂਟੇ ਝੁਟੇਂਦੇ ਡਿੱਗ ਪਏ ਵੇ ਕੋਈ ਹੋ ਗਏ ਚਕਨਾ ਚੂਰ ਮਾਹੀਆ ਹਾਣੀਆਂ ਵੇ ਕੋਈ ਹੋ ਗਏ ਚਕਨਾ ਚੂਰ ਓਏ। ਨਿੱਕੀ ਜਿਹੀ ਸੂਈ ਵਟਵਾਂ ਧਾਗਾ, ਬੈਠ ਕਸੀਦਾ।
ਕੱਢ ਰਹੀ ਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬੀ ਰੋ ਰਹੀ ਆਂ? ਬਾਬਲ ਮੇਰੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਨੀ ਤੂੰ ਕੁੜੀਏ ਛੱਡ ਦੇ ਚਰਖਾ, ਲੈ ਫੁਲਕਾ, ਕਰ ਲੈ ਸਾਰੀ ਤਿਆਰੀ। ਨੀ ਤੀਆਂ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਕਿਸੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਕਿਸੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਡੀਆਂ, ਤੈਨੂੰ ਹਾਕ ਕਿਸੇ ਨੇ ਮਾਰੀ। ਨੀ ਤੀਆਂ ਵਿੱਚ ਪੈਣ ਲੁੱਡੀਆਂ। ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਬਾਬਲੇ ਦੇ ਵਿਹੜੇ ਦੀਆਂ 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 ਜੋਰ ਲੱਗੀਆਂ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਨੱਚ ਨੱਚ ਕਰਨ ਧਮਾਲ, ਹੇਠ ਬਰਾਤੇ ਦੇ ਪੈਂਦੀ ਦੇਖ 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 ਧਮਾਲ, ਹੇਠ ਬਰਾਤੇ ਦੇ। ਪੈਰਾਂ ਨੂੰ ਤਾਂ ਸੋਹਣਿਆ ਪੰਜੇਬਾਂ ਕਰਵਾ ਦੇ, ਚੌੜੇ ਮੱਥੇ ਲਈ ਇੱਕ ਟਿੱਕਾ ਬਣਵਾ ਦੇ। ਵੇ ਤੂੰ ਫਿਕਰ ਕਾਹਤੋਂ ਕਰਦਾ ਆ, ਮੈਂ ਰੌਣਕ ਪੂਰੀ ਲਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਗਿੱਧੇ ਦੇ ਵਿੱਚ ਢੋਲਾ ਵੇ, ਮੈਂ ਸਾਰਾ ਪਿੰਡ ਨਚਾ ਦੂੰਗੀ। ਨੀ ਮੈਂ ਅੱਲ੍ਹੜ ਤੇ ਮੁਟਿਆਰ, ਤੇਰੇ ਕੁੰਡਲਾਂ ਵਾਲੇ ਵਾਲ, ਕੁੜਤੀ ਪਾਈ ਲਸ਼ਨੀ, ਖੜਕੇ ਦੇ ਸ਼ੌਕੀਨਾਂ ਤੋਂ, ਗਿੱਧੇ ਵਿੱਚ ਹੀਰ ਦੀ, ਖੜਕੇ ਦੇ ਸ਼ੌਕੀਨਾਂ ਤੋਂ, ਗਿੱਧੇ ਵਿੱਚ ਹੀਰ ਦੀ, ਖੜਕੇ ਦੇ ਸ਼ੌਕੀਨਾਂ ਤੋਂ, ਗਿੱਧੇ ਵਿੱਚ ਹੀਰ ਦੀ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਬੂਕੇ।
ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ। ਹੋ ਹਾਂ ਝਾਂਜਰ ਭਾਗੋ ਦੀ, ਹੋ ਹਾਂ ਝਾਂਜਰ ਭਾਗੋ ਦੀ, ਅੱਜ ਵੱਜਦੀ ਛਣ ਛਣ ਕੇ ਝਾਂਜਰ ਭਾਗੋ ਦੀ। ਹੋ ਹਾਂ ਮੇਰੇ ਵਿੱਚ ਖਾਣ ਲੱਗੀ, ਨੀ ਤੂੰ ਨੱਚ ਕਲਬੂਤਰ ਬਣ ਕੇ ਮੇਰੇ ਵਿੱਚ ਖਾਣ ਲੱਗੀ, ਨੀ ਤੂੰ ਨੱਚ ਕਲਬੂਤਰ ਬਣ ਕੇ ਮੇਰੇ ਵਿੱਚ ਖਾਣ ਲੱਗੀ। ਅੱਖ ਮੇਰੇ ਹਾਣ ਡੋਲੇ ਖਾਂਦਾ, ਲੱਕ ਮੇਰੇ ਹਾਣ ਡੋਲੇ ਖਾਂਦਾ, ਲੱਕ ਮੇਰੇ ਹਾਣ ਡੋਲੇ ਖਾਂਦਾ, ਲੱਕ ਮੇਰੇ ਹਾਣ ਡੋਲੇ ਖਾਂਦਾ। ਘੱਗਰਾ ਨੀ ਚੰਨ ਤੁਰਦਾ ਮੇਰੇ ਘੱਗਰਾ ਨੀ, ਚੰਨ ਤੁਰਦਾ ਵਿੱਚ ਨਾਲੇ ਘੁੰਗਰੂਆਂ ਵਾਲੇ ਮੇਲ ਦਾ ਆਏ ਸਤਾਰਾਂ ਵਾਲੇ ਖਾਵੇ ਨੀ। ਚੰਨ ਤੁਰਦਾ ਮੈਂ ਘੱਗਰਾ ਨੀ, ਚੰਨ ਤੁਰਦਾ ਮੈਂ ਘੱਗਰਾ ਨੀ, ਚੰਨ ਤੁਰਦਾ ਮੈਂ ਘੱਗਰਾ ਨੀ, ਚੰਨ ਤੁਰਦਾ।
ਨੀ ਚਾਚੀ ਧੰਨ ਕੁੜੇ। ਨੀ ਹਾਂ। ਨੀ ਤੂੰ ਤਾਂ ਬਾਹਲੀ ਕਰਮਾਂ ਵਾਲੀ ਐ। ਨੀ ਉਹ ਕਿਵੇਂ? ਨੀ ਜਿਹੜੀ ਆਪਣੇ ਪੋਤੇ ਦੀ ਲੋਹੜੀ ਪਾਈ, ਕੁੜੇ ਸੁੱਖਾ ਸੁੱਖ ਦੀ ਦਿਨ ਆਇਆ ਏ। ਨੀ ਮੇਰੇ ਵੱਲ ਦੇਖ, ਪਹਿਲਾਂ ਤਾਂ ਚੰਦਰੀ ਸੱਸ ਨੇ ਧੀ ਜੰਮਣੇ ਨਾ ਦਿੱਤੀ।
ਨੀ
ਨੀ ਜੇ ਕਿਤੇ ਮਾੜੇ ਕਰਮਾਂ ਨੂੰ ਜੰਮਤੀ ਤਾਂ ਸਾਰੇ ਪਿੰਡ 'ਚ ਹਾਹਾਕਾਰ ਮਚਾਤੀ।
ਨੀ ਮੈਂ ਮਰ ਜਾ।
ਤਾਂ ਪੱਥਰ ਚੁੱਪ ਕਰ ਧੀਏ, ਇਹ ਤਾਂ ਕਲਯੁੱਗ ਦੀ ਪੁੱਠੀ ਹਵਾ, ਜੇ ਕੁੜੀਆਂ ਨਾ ਹੋਣਗੀਆਂ ਤਾਂ ਮੁੰਡਿਆਂ ਦੀ ਲੋਹੜੀ ਕੌਣ ਪਾਊਗਾ?
ਕੌਣ ਗਾਊਗਾ ਵੀਰਾਂ ਦੀਆਂ ਘੋੜੀਆਂ, ਭੈਣਾਂ ਦਾ ਜੇ ਕਾਲ ਪੈ ਗਿਆ, ਧੀਏ ਮੰਗਣੀ ਵੀਰਾਂ ਵੇ ਸੁੱਖ ਤੇਰੀ, ਭੈਣਾਂ ਦਾ ਜੇ ਕਾਲ ਪੈ ਗਿਆ।
ਤਾਂ ਕੀ ਭਾਣਾ ਵਰਤ ਗਿਆ? ਨੀ ਕੀ ਹੋ ਗਿਆ? ਨੀ ਉਹ ਲੰਬੜਾਂ ਦੀ ਛੇਤੀ ਬੋਲ, ਮੇਰਾ ਕਾਲ ਮੇਰਾ ਮੂੰਹ ਨੂੰ ਆਉਂਦਾ। ਨੀ ਕੱਲ ਲੰਬੜਾਂ ਦੀ ਨੂੰਹ ਨੂੰ ਫੂਕਣ ਲੱਗੇ ਸੀ।
ਨੀ ਮੈਂ ਮਰ ਜਾ।
ਨੀ ਉਹੀ ਚੰਦਰੇ ਦਾ ਦਾ ਸਿਆਪਾ। ਨੀ ਕੱਲ ਤਾਂ ਹਲੇ ਧਾਰ ਤੇ ਗੱਡੀ ਲੈ ਕੇ ਆਏ ਆ।
ਨੀ ਸੱਚੀ?
ਨੀ ਉਹ ਵਿਚਾਰੀ ਨੇ ਤਾਂ ਬੜੀ ਦੁਹਾਈ ਪਾਈ, ਬਚਾ ਲੋ ਵੇ ਬਚਾ ਲੋ।
ਵੇ ਬਚਾ ਲੋ ਲੋਕੋ ਵੇ, ਓ ਮਰ ਗਈ ਮਰ ਗਈ ਮਰ ਗਈ, ਵੇ ਬਚਾ ਲੋ ਲੋਕੋ ਵੇ, ਓ ਬਲੀ ਦਾਜ ਦੀ ਚੜ੍ਹ ਗਈ।
ਓਏ ਓਏ ਓਏ, ਬੱਲੇ ਬੱਲੇ ਬੱਲੇ। ਚਾਚੀ, ਮੈਂ ਪਰਾਂ ਮਰ, ਬੜੀਆਂ ਰੌਣਕਾਂ ਲਾਈਆਂ, ਬੜੇ।
ਪਟੋਲੇ ਇਕੱਠੇ ਕੀਤੇ ਆ ਤੇ ਪਰਾਂ ਮਰ, ਆਂਗੀ ਨਾ ਹੋਵੇ ਤਾਂ। ਨੀ ਚਾਚੀ, ਮੈਨੂੰ ਵੀ ਸਾਗ ਕਰਾ ਦੇ। ਤੇ ਪਰਾਂ ਮਰ, ਗੁੱਸਾ ਮਾਰਦਾ ਤੇ ਭਾਲਦਾ ਪਟੋਲੇ।
ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦੇ, ਜੰਮੀਆਂ ਨੂੰ ਨਾਲ ਹੀ ਬਲੀ ਚਾੜ ਦੇ। ਲੋਕਾਂ ਨੇ ਤਾਂ ਲਾਤਾ ਸਿਰੋਂ ਭਾਰ ਮੁੰਡਿਆ, ਕਿੱਥੋਂ ਭਾਲਦਾ ਪਟੋਲੇ ਜਹੀ ਨਾਰ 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 ਮੁੰਡਿਆ। ਕੁੜੀਆਂ ਤਾਂ ਜੱਗ ਉੱਤੇ ਸੋਹਣੀਆਂ ਸੁਨੱਖੀਆਂ, ਸਾਰੀਆਂ ਮੇਰੇ ਤੋਂ ਥੱਲੇ ਥੱਲੇ। ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ, ਮੇਰੀ ਹੋ ਗਈ ਗਿੱਧੇ ਵਿੱਚ ਬੱਲੇ ਬੱਲੇ। ਖੁੰਡੀ ਮੇਲਣੇ ਮਛਲੀ ਵਾਲੀਏ, ਮਛਲੀ ਦੇ ਚਮਕਾਰੇ ਨੀ, ਤੇਰੇ ਤੇ ਆਸ਼ਿਕ ਹੋ ਗਏ ਸਾਰੇ, ਤੇਰੇ ਤੇ ਆਸ਼ਿਕ ਹੋ ਗਏ ਸਾਰੇ ਨੀ, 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 ਤੇਰੇ ਤੇ। ਚੁੰਨੀ ਲੈ ਕੇ ਸਿਤਾਰਿਆਂ ਵਾਲੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ, ਓਏ ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ, ਅੱਡੀ ਮਾਰ ਕੇ ਧਮਾਲਾਂ ਪਾਉਂਦੀ, ਗਿੱਧੇ ਵਿੱਚ ਮੈਂ ਨੱਚਦੀ।
ਪੱਥਰ ਕੇ ਮੁੰਡਿਆਰਾਂ
ਆਈਆਂ, ਪੱਥਰ ਕੇ ਮੁਟਿਆਰਾਂ, ਪਿੱਪਲ ਪੱਤੀਆਂ, ਦੇ ਵਿੱਚ ਪਿੱਪਲ ਪੱਤੀਆਂ, ਬਾਹੀ ਚੂੜਾ ਛਣਕੇ ਗਿੱਧਾ ਦੇਈਆਂ, ਵੇ ਸ਼ੌਕੀਨਾ ਖੜ ਕੇ ਗਿੱਧਾ ਦੇਖੀਆਂ, ਵੇ ਸ਼ੌਕੀਨਾ ਖੜ ਕੇ ਗਿੱਧਾ ਦੇਖੀਆਂ, ਵੇ ਸ਼ੌਕੀਨਾ ਖੜ ਕੇ ਗਿੱਧਾ ਦੇਖੀਆਂ। ਤੇਰਾ ਪਾਣੀ ਗਿਆ, ਜੋਗੀ ਆ ਨੀ ਗਿਆ, ਤੇਰਾ ਪਾਣੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਨੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਨੀ ਗਿਆ। ਡੱਬੀਆਂ ਡੱਬੀਆਂ ਡੱਬੀਆਂ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਥੜਿਆਂ ਬਾਝੋਂ ਪਿੱਪਲ ਸੌਂਦੇ, ਵੰਗਾਂ ਵੜ ਚੜਾਈਆਂ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪੈਰੀਂ ਝਾਂਜਰਾਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਵੰਡ ਲੈ ਨਾਲ ਕਿਤੇ ਲੈ ਤਰਿੰਜਣਾ ਚੋਂ ਛੇਤੀ ਛੇਤੀ, ਚਰਖੇ ਚੱਕ ਲੈ ਤਰਿੰਜਣਾ ਚੋਂ ਛੇਤੀ ਛੇਤੀ, ਚੱਕ ਲੈ ਜੇ ਚੱਕਿਆ ਜਾਵੇ ਨੀ ਰੇ ਗਰਾਰੇ ਵਾਲੀਏ, ਜੱਟ ਬੱਕਰੇ ਵੱਲੋਂ ਨਾ ਆਵੇ ਨੀ ਰੇ ਗਰਾਰੇ ਵਾਲੀਏ, ਗਰਾਰੇ ਵਾਲੀਏ, ਜੱਟ ਬੱਕਰੇ ਵੱਲੋਂ ਨਾ ਆਵੇ ਨੀ ਰੇ ਗਰਾਰੇ ਵਾਲੀਏ। ਘਰਾਂ ਦੇ ਕੋਲੋਂ ਕੋਲੀ ਖੇਤੀਆਂ ਦੇ ਜਾਈਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਇਕੱਠੀਆਂ ਹੋ ਕੇ ਪਾਉਣ ਬੋਲੀਆਂ, ਨਵੀਆਂ ਕਹਾਣੀਆਂ ਗਾਈਆਂ, gidha ਪਾ ਚੱਲੀਆਂ, ਲੰਡਾ ਤੇ ਭਰਜਾਈਆਂ gidha ਪਾ ਚੱਲੀਆਂ, ਲੰਡਾ ਤੇ ਭਰਜਾਈਆਂ, ਲੰਡਾ ਤੇ ਭਰਜਾਈਆਂ gidha ਪਾ ਚੱਲੀਆਂ, ਲੰਡਾ ਤੇ ਭਰਜਾਈਆਂ। ਤੀਆਂ ਧੀਆਂ ਬੜੇ ਦਿਨਾਂ ਨੂੰ ਫੇਰ, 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 ਤੀਆਂ ਧੀਆਂ। ਵਾਹਿਗੁਰੂ।
ਇਹ ਸਾਡਾ ਪ੍ਰਾਚੀਨ ਸੱਭਿਆਚਾਰ ਦਾ ਇੱਕ ਤਿਉਹਾਰ ਹੈ tiyan ਦਾ, ਤੇ ਸਾਰੇ ਹੀ ਸਾਡਾ punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਉਸੇ ਪਿਰਤ ਨੂੰ ਫੋਲੋ ਕਰਦੇ ਹੋਏ ਅੱਜ ਖਾਲਸਾ college, ਸ਼ਹੀਦ ਭਗਤ ਸਿੰਘ ਖਾਲਸਾ ਕਾਲਜ ਫਾਰ ਵੂਮੈਨ ਪਡਿਆਲਾ ਦੇ ਵਿਖੇ ਸਾਡੇ ਸਟੂਡੈਂਟਸ ਨੇ ਬਹੁਤ ਹੀ ਸੋਹਣਾ ਆਪਦੇ ਤੌਰ ਤੇ ਆਰਗੇਨਾਈਜ਼ ਕਰਕੇ tiyan ਦਾ ਤਿਉਹਾਰ ਮਨਾਇਆ। gidha ਜੋ ਕਿ ਤੁਸੀਂ ਸਾਰਿਆਂ ਨੇ ਆਪਦੇ ਇਸ ਕੈਮਰਿਆਂ ਦੇ ਵਿੱਚ ਕੈਦ ਕੀਤਾ। ਬਾਕੀ ਬੱਚਿਆਂ ਦੀ ਸ਼ਲਾਘਾ ਕਰਨੀ ਬਣਦੀ ਹੈ ਵੀ ਇੰਨਾ ਉਤਸ਼ਾਹ ਉਹਨਾਂ ਦੇ ਵਿੱਚ ਆਪਦੇ ਸੱਭਿਆਚਾਰ ਨੂੰ ਲੈ ਕੇ, ਤੇ ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਆਪਦੇ ਸੱਭਿਆਚਾਰ ਨਾਲ ਜੋੜੀਏ।
ਵੀਰ ਜੀ, ਅੱਜ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਬੱਚਿਆਂ ਨੂੰ, ਕੀ ਕਹੋਗੇ?
ਦੇਖੋ, ਪੜ੍ਹਾਉਣ ਦੇ ਨਾਲ ਨਾਲ ਕੁਝ ਐਦਾਂ ਦੇ ਕੋਰਸ ਵੀ ਅਸੀਂ ਕਰਾਉਂਦੇ ਹਾਂ ਜੋ ਕਿ ਜੀਵਨ ਦੇ ਵਿੱਚ ਕਦੇ ਵੀ ਕੰਮ ਦੇ ਸਕਣ। ਤਾਂ ਕਈ ਬੱਚਿਆਂ ਨੂੰ, ਜਿਵੇਂ ਕਿਸੇ ਨੂੰ ਗਿੱਧੇ ਦਾ ਸ਼ੌਂਕ ਹੈ, ਕਿਸੇ ਨੂੰ ਕਢਾਈ ਦਾ ਸ਼ੌਂਕ ਹੈ, ਕਿਸੇ ਨੂੰ ਸਟਿਚਿੰਗ ਦਾ ਸ਼ੌਂਕ ਹੈ, ਉਸੇ ਨੂੰ ਮੁੱਖ ਰੱਖਦੇ ਹੋਏ ਅੱਜ 15 ਜਿਹੜੀਆਂ ਸਿਲਾਈ ਮਸ਼ੀਨਾਂ ਉਹ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ, ਤਾਂ ਕਿ ਬੱਚੇ ਅੱਗੇ ਚੱਲ ਕੇ ਬੇਸ਼ੱਕ ਉਹਨੂੰ ਆਪਦੇ ਰੁਜ਼ਗਾਰ ਦੀ ਤਰ੍ਹਾਂ ਅਪਣਾਉਣ, ਪਰ ਉਹਨਾਂ ਨੂੰ ਡਿਫਰੈਂਟ ਫੀਲਡਸ ਦੇ ਵਿੱਚ ਸਕਸ਼ਮ ਤੇ ਆਪਦੇ ਪੈਰਾਂ ਤੇ ਖੜੇ ਕਰਨ ਲਈ ਅਸੀਂ ਇਹ ਉਪਰਾਲਾ ਕੀਤਾ।
ਕੱਲੀ ਖੇਡਾਂ ਕੁੱਦਣ ਦਾ ਨਾਲੋਂ ਜੋ ਅੱਜ ਗੇਮਾਂ ਨੇ punjab ਦੇ ਵਿੱਚ ਜਾਂ ਵਰਲਡ ਲੈਵਲ ਤੇ, ਜਿਵੇਂ ਪਿੱਛੇ ਤੁਸੀਂ ਦੇਖਿਆ ਵਿਨੇਸ਼ ਫੋਗਾਟ ਦੇ ਨਾਲ ਕਿੱਡਾ ਬੜਾ ਇੱਕ ਟ੍ਰੈਜਡੀ ਹੋਈ ਇੱਕ ਤਰ੍ਹਾਂ ਦੀ, ਇਸ ਤਰ੍ਹਾਂ ਲੜਕੀਆਂ ਨੂੰ ਗੇਮਾਂ ਦੇ ਵਿੱਚ ਮਤਲਬ ਆਉਣਾ ਚਾਹੀਦਾ ਹੈ?
ਬਿਲਕੁਲ ਆਉਣਾ ਚਾਹੀਦਾ ਹੈ ਜੀ। ਔਰ ਮੈਂ ਤੁਹਾਨੂੰ ਦੱਸਾਂ, ਚਾਹੇ ਲੜਕੀ ਹੋਵੇ, ਲੜਕਾ ਹੋਵੇ, ਲੜਕੀਆਂ ਨੂੰ ਥੋੜ੍ਹੀਆਂ ਜ਼ਿਆਦਾ ਕਠਿਨਾਈਆਂ ਆਉਂਦੀਆਂ ਨੇ ਜੇ ਪ੍ਰੈਕਟੀਕਲੀ ਆਪਾਂ ਗੱਲ ਕਰੀਏ, ਪਰ ਅਸੀਂ ਹਮੇਸ਼ਾ ਉਹਨਾਂ ਦੀ ਸਪੋਰਟ ਦੇ ਵਿੱਚ, ਮੇਰੇ ਮਦਰ ਵੀ ਨੈਸ਼ਨਲ ਖੇਡੇ ਨੇ ਹੈਂਡਬਾਲ ਦੇ ਵਿੱਚ, ਤਾਂ ਅਸੀਂ ਸਪੋਰਟਸ ਨੂੰ ਹਮੇਸ਼ਾ ਹੀ ਇਨਕਰੇਜ ਕੀਤਾ ਹੈ।
ਫੋਗਾਟ ਦੇ ਨਾਲ ਜੋ ਹੋਇਆ, ਚਾਹੇ ਉਹ ਕਨਸਪੀਰੇਸੀ ਸੀ, ਚਾਹੇ ਕੁਝ ਵੀ ਸੀ, ਉਹ ਸਾਡੇ ਦੇਸ਼ ਲਈ, ਸਾਡੀ ਭੈਣ ਦੇ ਲਈ ਇੱਕ ਉਹ ਬਹੁਤ ਵੱਡਾ ਇੱਕ ਧੱਕਾ ਸੀ। ਤੇ ਐਦਾਂ ਕਿਸੇ ਨਾਲ ਨਾ ਅੱਗੇ ਹੋਣਾ ਨਹੀਂ ਚਾਹੀਦਾ ਐਦਾਂ ਦਾ। ਤੇ ਜੋ ਵੀ ਅਸੀਂ ਆਪਦੇ ਬੱਚਿਆਂ ਦੇ ਲਈ ਕਰ ਸਕਦੇ ਹਾਂ, ਪਿੱਛੇ ਫੁੱਟਬਾਲ ਗਰਾਊਂਡ ਤਿਆਰ ਕੀਤਾ ਹੈ, ਲਾਈਟਸ ਲਵਾਈਆਂ ਹੋਈਆਂ ਨੇ, ਸਟੈਪ ਬਾਏ ਸਟੈਪ ਜੋ ਪਟਿਆਲਾ college ਬੈਸਟ ਐਫਰਟ ਕਰ ਸਕਦਾ ਬੱਚਿਆਂ ਦੀ ਜ਼ਿੰਦਗੀ ਸੁਧਾਰਨ ਲਈ, ਉਹ ਅਸੀਂ ਕਰਨ ਲਈ ਵਚਨਬੱਧ।
ਪਟਿਆਲਾ ਸਾਹਿਬ, ਹਾਲੇ ਵੀ ਕੁਝ ਬੱਚੀਆਂ ਘਰ ਦੇ ਵਿੱਚ ਬੈਠੀਆਂ ਨੇ, ਕੁਝ ਸਾਧਨ ਨਹੀਂ ਪੇਰੈਂਟਸ ਕੋਲ, ਕੁਝ ਡਰਦੇ ਹੋਏ ਬੱਚਿਆਂ ਨੂੰ ਅੱਗੇ ਪੜ੍ਹਾਈ ਲਈ ਨਹੀਂ ਭੇਜ ਰਹੇ। ਪਲੱਸ 2 ਤੱਕ ਗੱਲ ਕਰੀਏ, ਸਕੂਲ ਹੁੰਦੇ, ਉਸ ਤੋਂ ਬਾਅਦ ਬੱਚਿਆਂ ਨੂੰ ਘਰ ਬਿਠਾ ਲਿਆ ਜਾਂਦਾ ਜਾਂ ਫਿਰ ਉਹਨਾਂ ਦੇ ਵਿਆਹ ਕੀਤੇ ਜਾਂਦੇ। ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਰਿਆਂ ਨੂੰ ਇਹ ਜਿਹੜਾ ਇਹ college ਹੈ, ਅੱਜ ਤਾਂ ਫੇਰ ਆਪਣੇ ਇਲਾਕੇ ਦੇ ਵਿੱਚ ਯੂਨੀਵਰਸਿਟੀਜ਼, ਹੋਰ ਕਾਲਜਸ ਖੁੱਲ੍ਹ ਚੁੱਕੇ ਨੇ, ਪਰ ਸਵਰਗੀ ਸਰਦਾਰ ਬਚਿੱਤਰ ਸਿੰਘ ਜੀ, ਐਕਸ ਐਮਐਲਏ ਖਰੜ, ਜੋ ਕਿ ਮੇਰੇ ਨਾਨਾ ਜੀ ਸੀ, ਉਹਨਾਂ ਦਾ ਇਹ ਸੁਪਨਾ ਸੀ। ਉਹਨਾਂ ਨੇ ਤੇ ਸ਼ਹੀਦ ਭਗਤ ਸਿੰਘ ਦੇ ਮਾਤਾ ਜੀ ਵਿਦਿਆਵਤੀ ਜੀ ਨੇ ਇਸ college ਦਾ ਨੀਂਹ ਪੱਥਰ ਰੱਖਿਆ। ਜਿੰਨੇ ਵੀ ਐਦਾਂ ਦੇ ਪਰਿਵਾਰ ਨੇ, ਅਸੀਂ ਉਹਨਾਂ ਨੂੰ ਹੱਥ ਜੋੜ ਕੇ ਪੁਰਜੋਰ ਅਪੀਲ ਕਰਦੇ ਹਾਂ ਵੀ ਬੱਚੀਆਂ ਨੂੰ ਘਰੇ ਨਾ ਬਿਠਾਓ। ਜੇ ਅੱਜ ਵਿਆਹ ਵੀ ਦਿਓਗੇ, ਕੱਲ੍ਹ ਨੂੰ ਕੋਈ ਪਤਾ ਨਹੀਂ ਕਿਸ ਸਮੇਂ ਆਪਦੇ ਪੈਰਾਂ ਸਿਰ ਹੋਣਾ ਪੈ ਜਾਵੇ। ਐਜੂਕੇਸ਼ਨ ਇੱਕ ਐਦਾਂ ਦੀ ਚੀਜ਼ ਹੈ ਜਿਹੜੀ ਹਰ ਥਾਂ ਤੇ ਨਾਲ ਜਾਂਦੀ ਹੈ, ਪੈਸਾ ਨਹੀਂ ਨਾਲ ਜਾਂਦਾ। ਕਲਾ ਤੇ ਐਜੂਕੇਸ਼ਨ ਇਹ ਤੁਹਾਡੇ ਨਾਲ ਜਾਂਦੀ ਹੈ, ਤੁਹਾਡੀ ਜੀਵਨ ਦੇ ਵਿੱਚ ਹੈਲਪ ਕਰਦੀ ਹੈ। ਅਸੀਂ ਪਿੰਡਾਂ ਦੇ ਵਿੱਚ ਵੀ ਅਪਰੋਚ ਕੀਤੀ ਸੀ ਬੱਚਿਆਂ ਨੂੰ ਵੱਧ ਚੜ੍ਹ ਕੇ ਘਰੋਂ ਲੈ ਕੇ ਆਉਣ ਲਈ, ਐਡਮਿਸ਼ਨਸ ਕਰਨ ਲਈ। ਹਰ ਸਾਲ ਦਾਖਲੇ ਵੇਲੇ ਕਰਦੇ ਵੀ ਹੈ ਤੇ ਤੁਹਾਡੇ ਰਾਹੀਂ ਵੀ ਅਪੀਲ ਕਰਦੇ ਹਾਂ ਵੀ ਇੱਥੇ ਇੱਕ ਬੜਾ ਸੇਫ ਤੇ ਹੋਮਲੀ ਐਟਮੋਸਫੇਅਰ ਹੈ। ਇਹ ਸਿਰਫ girls college ਹੈ ਤੇ ਬੱਚਿਆਂ ਨੂੰ, ਪੇਰੈਂਟਸ ਨੂੰ ਆਪਦੇ ਵੱਧ ਤੋਂ ਵੱਧ ਬੱਚਿਆਂ ਨੂੰ ਇੱਥੇ ਭੇਜਣਾ ਚਾਹੀਦਾ।
ਸਕੂਲ ਦੇ ਵਿੱਚ ਪਹਿਲਾਂ ਤਾਂ ਉਹਦੇ ਬਾਰੇ ਦਿਓ ਜਾਣਕਾਰੀ।
ਅੱਜ tiyan ਦਾ ਤਿਉਹਾਰ ਹਰ ਸਾਲ ਸਾਡੇ college ਵਿੱਚ ਮਨਾਇਆ ਜਾਂਦਾ ਹੈ। ਇਹਦੇ ਨਾਲ ਅਸੀਂ ਫਰੈਸ਼ਰਸ ਪਾਰਟੀ ਵੀ ਬੱਚਿਆਂ ਦੀ ਹਮੇਸ਼ਾ ਰੱਖਦੇ ਹਾਂ, ਕਿਉਂਕਿ ਇਹਦੇ ਵਿੱਚ ਨਵਾਂ ਜਿਹੜਾ ਸੈਸ਼ਨ ਹੈ 24-25 ਦੇ, ਉਹਦੇ ਵੀ ਬੱਚੇ ਐਡਮਿਸ਼ਨ ਲੈਂਦੇ, ਤਾਂ ਉਹਦੇ ਵਿੱਚ ਇੱਕ ਫਰੈਸ਼ਰਸ ਪਾਰਟੀਜ਼ ਵੀ ਹੁੰਦੀ ਹੈ ਤੇ ਨਾਲ ਅਸੀਂ tiyan ਦਾ ਵੀ ਤਿਉਹਾਰ ਮਨਾਉਂਦੇ ਹਾਂ, ਤਾਂ ਜੋ ਬੱਚਿਆਂ ਨੂੰ college ਆ ਕੇ ਉਤਸ਼ਾਹਿਤ ਲੱਗੇ ਤੇ ਉਹ ਅੱਗੇ college ਦੇ ਵਿੱਚ ਬਹੁਤ ਆਪਣਾ ਓਪਨ ਮਾਈਂਡ ਤੇ ਖੁੱਲ੍ਹੇ ਦਿਲ ਦੇ ਨਾਲ college ਦੇ ਵਿੱਚ ਆਪਣਾ ਰਹਿ ਸਕਣ।
ਅੱਜ ਮੈਡਮ ਬੱਚਿਆਂ ਨੂੰ ਸਰਟੀਫਿਕੇਟ ਵੀ ਦਿੱਤੇ ਗਏ ਆ ਤੇ ਕੁਝ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ, ਜਾਣਕਾਰੀ ਦਿਓ ਇਸ ਬਾਰੇ।
ਚੇਅਰਮੈਨ ਸਰ ਵੱਲੋਂ ਇੱਕ ਸਪੈਸ਼ਲੀ ਕਿਹਾ ਗਿਆ ਸੀ ਕਿ ਸਿਲਾਈ ਦਾ ਕੋਰਸ ਅਸੀਂ ਚਲਾ ਰਹੇ ਹਾਂ ਜੀ। ਉਹਦੇ ਵਿੱਚ ਅਸੀਂ ਬਹੁਤ ਘੱਟ, ਮਤਲਬ 500 ਰੁਪਏ ਮਹੀਨਾ ਬੱਚੇ ਤੋਂ ਫੀਸ ਲੈਂਦੇ ਹਾਂ। ਉਹਦੀ ਰੀਜ਼ਨ ਇਹੀ ਹੈ ਵੀ ਤਾਂ ਜੋ ਬੱਚਾ ਆਪਣੀ ਕਲਾਸਾਂ ਲਗਾਉਂਦਾ ਰਹੇ। ਜੇ ਬਿਲਕੁਲ ਫ੍ਰੀ ਕਰ ਦਿੰਦੇ ਹਾਂ ਤਾਂ ਬੱਚੇ ਕਲਾਸਿਸ ਦੇ ਵਿੱਚ ਨਹੀਂ ਆਉਂਦੇ, ਤੇ ਫਿਰ ਉਹ ਤੋਂ ਬਾਅਦ ਚੋਂ 6 ਮਹੀਨਿਆਂ ਦੇ ਕੋਰਸ ਤੋਂ ਬਾਅਦ ਅਸੀਂ ਉਹਨਾਂ ਨੂੰ college ਵੱਲੋਂ ਤੇ ਚੇਅਰਮੈਨ ਸਰ ਵੱਲੋਂ, ਸਰਦਾਰ ਗੁਰਪ੍ਰਤਾਪ ਸਿੰਘ ਪਟਿਆਲਾ ਵੱਲੋਂ ਉਹਨਾਂ ਨੂੰ ਅਸੀਂ ਮਸ਼ੀਨਸ ਦਿੰਦੇ ਹਾਂ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੋਰਸ ਨੇ ਜਿਹੜੇ college ਦੇ ਵਿੱਚ ਕਰਵਾਏ ਜਾਂਦੇ?
ਹਾਂ, ਸਾਡੇ college ਦੇ ਵਿੱਚ BA ਹੈਗਾ ਹਿਊਮੈਨਿਟੀਜ਼ ਦੇ ਵਿੱਚ, BCA, BCom ਤੇ PGDCA। ਇਸ ਵਾਰੀ ਫਸਟ ਜਿਹੜਾ ਸਾਡਾ ਫਾਈਨਲ ਈਅਰ ਸੀ, ਉਹ ਪਾਸ ਆਊਟ ਹੋਇਆ। ਉਹਦੇ ਵਿੱਚੋਂ ਲਗਭਗ ਅੱਛੇ ਬੱਚਿਆਂ ਨੇ, 20-25% ਬੱਚਿਆਂ ਨੇ PGDCA ਚ ਐਡਮਿਸ਼ਨ ਲਈ ਹੈ, ਕਿਉਂਕਿ PGDCA ਦੀਆਂ ਤੇ BCA ਦੀਆਂ ਲੈਬਸ ਨਵੀਆਂ ਤਿਆਰ ਕੀਤੀਆਂ ਨੇ। ਤੇ ਅਸੀਂ ਸਾਰੇ ਇੱਥੇ ਇਲਾਕਾ ਵਾਸੀਆਂ ਨੂੰ ਕਹਿੰਦੇ ਹਾਂ ਕਿ ਪਲੀਜ਼, ਤੁਹਾਡੇ ਇਲਾਕੇ ਦਾ college ਹੈ ਤੇ ਇਕੱਲਾ ਇਸ ਮੋਹਾਲੀ ਸ਼ਹਿਰ ਦੇ ਕੁੜੀਆਂ ਦਾ, ਲੜਕੀਆਂ ਦਾ college ਹੈ, ਪਲੀਜ਼ ਬੱਚਿਆਂ ਨੂੰ ਵੱਧ ਤੋਂ ਵੱਧ ਇਸ college ਦੇ ਵਿੱਚ ਆਉਣ ਲਈ ਪ੍ਰੇਰਿਤ ਕਰੋ ਤੇ ਉਹਨਾਂ ਦੀ ਐਡਮਿਸ਼ਨ।
ਮੈਮ, ਜੇਕਰ ਹੋਰ ਬੱਚਿਆਂ ਨੇ ਕਲਾਸਾਂ ਉਹਨਾਂ ਅਟੈਂਡ ਕਰਨੀਆਂ ਹੋਣ ਤਾਂ ਉਹ ਜੁੜ ਸਕਦੇ ਆ, ਜਿਹੜੀ ਸਟਿਚਿੰਗ ਦੀ ਸਕੂਲ ਦੀ ਗੱਲ?
ਹਾਂਜੀ, ਸਟਿਚਿੰਗ ਦਾ ਕੋਰਸ ਥਰੂ ਆਊਟ ਸਾਲ ਚੱਲਦਾ ਰਹਿੰਦਾ। ਅਸੀਂ ਮੇਕ ਸ਼ੋਰ, ਹੁਣ ਵੀ ਇੱਕ ਨਵਾਂ ਬੈਚ ਵੀ ਚੱਲ ਰਿਹਾ ਹੈਗਾ। ਜੇ ਬੱਚੇ ਵਿੱਚ ਵੀ ਆਉਂਦੇ ਨੇ ਤਾਂ ਵੀ ਉਹ ਕੰਟੀਨਿਊ ਰਹਿੰਦਾ ਹੈਗਾ ਤੇ ਉਹਦੇ ਵਿੱਚ ਬੱਚਾ ਕੰਟੀਨਿਊ ਆਪਣਾ 6 ਮਹੀਨੇ ਦਾ ਕੋਰਸ ਕੰਪਲੀਟ ਕਰ ਲੈਂਦਾ, ਕਿਉਂਕਿ ਥਰੂ ਆਊਟ ਸਾਲ ਅਸੀਂ ਪੂਰਾ ਸਾਲ ਇਹ ਕੋਰਸ ਚਲਾਉਂਦੇ ਹਾਂ।
ਠੀਕ ਹੈ ਜੀ, thank you.
Thank you ਜੀ, ਧੰਨਵਾਦ।